ਥਾਣਾ ਕੈਂਟੋਨਮੈਂਟ ਵੱਲੋਂ ਗੁੰਮ ਹੋਇਆ ਨਾਬਾਲਗ ਲੜਕਾ ਮਥੁਰਾ ਯੂਪੀ ਤੋਂ ਪ੍ਰਾਪਤ ਕੀਤਾ ਗਿਆ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਕੈਂਟੋਨਮੈਂਟ ਸਬ ਇੰਸਪੈਕਟਰ ਜਤਿੰਦਰ ਸਿੰਘ ਦੀ ਪੁਲਿਸ ਪਾਰਟੀ ਐਸਆਈ ਤਜਿੰਦਰ ਸਿੰਘ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਮੁਕਦਮੇ ਦੀ ਜਾਂਚ ਹਰ ਪਹਿਲੂ ਤੋਂ ਕਰਨ ਤੇ ਪੁਲਿਸ ਪਾਰਟੀ ਵੱਲੋਂ ਇਸ ਲੜਕੇ ਨੂੰ ਮਥੁਰਾ ਯੂਪੀ ਤੋਂ ਵਾਪਸ ਲਿਆਂਦਾ ਗਿਆ ਜੀ ਦਾਨਿਸ਼ ਬੀਪ ਸਿੰਘ ਸਨ ਆਫ ਜਤਿੰਦਰ ਸਿੰਘ ਪਿੰਡ ਅਦਲੀਆ ਇਹ ਦੀ ਉਮਰ ਲੜਕੇ ਦੀ 14 ਸਾਲ ਹੈ ਜੀ ਐਚ 3 ਹਰਕ ਕ੍ਰਿਸ਼ਨ ਪਬਲਿਕ ਸਕੂਲ ਗੁੰਮਟਾਲਾ ਅਰਧਾ ਇਹ 10 ਤਰੀਕ ਨੂੰ ਘਰੋਂ ਪੜਨ ਵਾਸਤੇ ਆਇਆ ਪਰ ਸਕੂਲੇ ਨਹੀਂ ਗਿਆ ਅਸੀਂ ਥਾਣੇ ਸੀ ਗਏ ਤੇ ਇਹਦੇ ਫਾਦਰ ਸਾਹਿਬ ਨੇ ਅਣਖ ਇਤਰਾਹ ਦਿੱਤੀ ਆ ਵੀ ਸਕੂਲੇ ਨਹੀਂ ਗਿਆ ਤੇ ਨਾ ਹੀ ਸਕੂਲ ਵਾਲਿਆਂ ਦੱਸਿਆ ਜਦੋਂ ਅਸੀਂ ਰੈਕੀ ਕੀਤੀ ਇਹਦੀ ਤੇ ਇਹ ਪਹਿਲਾਂ ਬੱਚੇ ਮੋਟਰਸਾਈਕਲ ਤੇ ਨੂੰ ਛੱਡਣ ਗਏ ਨੇ ਫਿਰ ਇਹ ਆਟੋ ਤੇ ਗਿਆ ਆਟੋ ਤੋਂ ਮੁੜ ਕੇ ਸਟੇਸ਼ਨ ਤੇ ਗਿਆ ਸਟੇਸ਼ਨ ਤੋਂ ਇਨੇ ਟ੍ਰੇਨ ਲਈ ਆ ਤੇ ਇਹ ਬਰੰਦਾਵਨ ਮੱਥਾ ਟੇਕਣ ਵਾਸਤੇ ਚੱਲ ਗਿਆ ਨਾ ਇਹਨੇ ਆਪਣੇ ਘਰ ਦੇ ਨੂੰ ਦੱਸਿਆ ਨਾ ਇਹਨੇ ਸਕੂਲ ਵਾਲਿਆਂ ਨੂੰ ਦੱਸਿਆ ਅਸੀਂ ਸਟੇਸ਼ਨ ਤੇ ਐਸਐਸਓ ਸਾਹਿਬ ਕੋਲ ਨੰਬਰ ਲੈ ਕੇ ਇੱਥੇ ਬਰੰਦਾਵਨ ਜਿਹੜਾ ਇਹਨਾਂ ਦਾ ਪਿੰਦਾ ਵਾ ਮਥਰਾ ਸਟੇਸ਼ਨ ਉੱਥੇ ਸੰਪਰਕ ਕੀਤਾ ਤੇ ਜਦੋਂ ਮਥਰਾ ਪਹੁੰਚਿਆ ਤੇ ਮਥਰਾ ਰੇਲਵੇ ਪੁਲਿਸ ਨੇ ਇਹਨੂੰ ਫੜ ਲਿਆ ਉਹਨੇ ਸਾਨੂੰ ਫੋਨ ਕੀਤਾ ਤੇ ਇਹਦੇ ਫਾਦਰ ਸਾਹਿਬ ਤੇ ਇਹਦੇ ਪਿੰਡ ਦੇ ਸਰਪੰਚ ਤੇ ਹੋਰ ਮੋਤਵਾਰ ਬੰਦੇ ਉੱਥੇ ਗਏ ਨੇ ਉਹ ਤੋਂ ਮਠਰਾ ਤੋਂ ਲੈ ਕੇ ਅੱਜ ਸਾਡੇ ਕੋਲ ਆਇਆ ਇਹਨੂੰ ਜਿਹੜਾ ਅੱਜ ਦੁਰਸਤ ਹਾਲਤ ਵਿੱਚ ਇਹਦੇ ਮਾਪਿਓ ਦੇ ਹਵਾਲੇ ਕੀਤਾ ਜਾ ਰਿਹਾ